ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega dairy farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਫੂਲ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ, ਬਾਈ ਗਗਨਦੀਪ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਦੋ ਨਗ ਦਿਖਾਵਾਂਗੇ। ਇੱਕ ਵੱਛੀ ਹੈਗੀ, ਚੰਗੀ ਫੇਸ ਕੁਆਲਿਟੀ ਆ, ਚੰਗਾ ਪ੍ਰਿੰਟ ਆ, ਤੇ ਦੋ ਨੰਬਰ ਤੇ ਇੱਕ ਤੋਕੜ ਗਾਂ ਗਈ, ਤਕਰੀਬਨ ਦੋ ਸਵਾ ਦੋ ਮਹੀਨਿਆਂ ਦੀ ਸੂਈ ਆ। ਦੋਨਾਂ ਦੀ ਜਿਹੜੀ ਪੂਰੀ ਡਿਟੇਲ ਆ ਬਾਈ ਗਗਨਦੀਪ ਤੋਂ ਲੈ ਕੇ ਤੁਹਾਨੂੰ ਆਪਾਂ ਦੇਵਾਂਗੇ। ਆ ਜਾ ਬਾਈ ਗਗਨਦੀਪ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਗਗਨਦੀਪ?
ਵਧੀਆ ਬਾਈ, ਤੂੰ ਦੱਸ।
ਮੋਬਾਈਲ ਨੰਬਰ ਦੱਸੋ।
ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਦੋ ਸੌ ਸਤਾਸੀ।
ਠੀਕ ਹੈ। ਤੇ ਬਾਈ ਆਪਾਂ ਜਿਹੜੀ ਵੱਛੀ ਦਿਖਾ ਰਹੇ, ਕਿੰਨੀ ਕੁ ਉਮਰ ਆ ਤਕਰੀਬਨ ਇਹਦੀ?
ਇਹ ਹੋਊਗੀ ਬਾਈ ਨੌ ਦਸ ਮਹੀਨੇ ਦੀ।
ਨੌ ਦਸ ਮਹੀਨਿਆਂ ਦੀ।
ਹਾਂਜੀ।
ਤੇ ਆਪਾਂ ਨੂੰ ਕੋਈ ਟੀਕੇ ਬਾਰੇ ਪਤਾ ਵੀ ਕਿਹੜੇ ਟੀਕੇ ਦੀ ਇਹ?
ਟੀਕੇ ਬਾਰੇ ਨਹੀਂ ਪਤਾ ਬਾਈ।
ਠੀਕ ਹੈ ਬਾਈ, ਦੇਖਣ ਨੂੰ ਪਰਖਣੀ ਚੰਗੀ ਹੈ ਨਾ ਵੱਛੀ ਦੀ।
ਹਾਂ,
ਤੇ ਤੋਰੀਂ ਮਾੜੀ ਜੀ ਵੱਛੀ ਨੂੰ। ਫੇਸ ਕੁਆਲਿਟੀ ਬਾਈ ਫੇਰ ਆਪਾਂ ਕਹਿੰਦੇ ਪੂਰੀ ਚੰਗੀ ਆ, ਛੋਟਾ ਕੰਨ ਆ। ਤੇ ਝੋਲੀ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ, ਬਾਕੀ ਤੁਸੀਂ ਪਿੱਠ ਪੁੜਾ ਤੇ ਤੁਰਨੀ ਚੈੱਕ ਕਰ ਲਓ ਵੱਛੀ ਦੀ। ਮੋੜ ਲਿਓ ਬਾਈ। ਚੰਗੀ ਸੰਭੀ ਵੀ ਆ ਬਾਈ, ਸੋਹਣੀ ਵੱਛੀ ਹੈਗੀ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਤੇ ਬਾਈ ਕਹਿੰਦਾ ਵੀ ਆਪਾਂ ਨੂੰ ਟੀਕੇ ਬਾਰੇ ਪਤਾ ਨਹੀਂ ਹੈਗਾ, ਜੇ ਆਪਾਂ ਨੂੰ ਪਤਾ ਹੁੰਦਾ ਆਪਾਂ ਡਿਟੇਲ ਪੂਰੀ ਦੱਸ ਦਿੰਦੇ।
ਕੱਲਾ ਕੱਲਾ ਥਾਣਾ।
ਝੋਲੀ ਆਪਾਂ ਤੁਹਾਨੂੰ ਚੈੱਕ ਕਰਾ ਦੀ, ਕੱਲਾ ਕੱਲਾ ਥਣ ਆ ਬਾਈ ਕਹਿੰਦਾ, ਹੋਰ ਸ਼ਾਕ ਕੋਈ ਵੀ ਨਹੀਂ ਹੈਗੀ। ਤੇ ਬਾਈ ਗਗਨ ਦੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਜਾਇਜ਼ ਆ, ਫੋਨ ਤੇ ਕਰੇਗਾ?
ਰੇਟ ਫੋਨ ਤੇ ਕਰਾਂਗੇ ਬਾਈ। ਹਾਂ ਬਾਈ।
ਠੀਕ ਹੈ। ਤੇ ਜਿਹੜੀ ਆਪਾਂ ਇਹ ਦੋ ਨੰਬਰ ਤੇ ਗਾਂ ਦਿਖਾ ਰਹੇ ਆ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਬਾਈ ਦੋ ਕੁ ਮਹੀਨੇ ਯਾਰ।
ਦੋ ਮਹੀਨੇ ਹੋ ਗਏ।
ਹਾਂਜੀ।
ਤੇ ਦੁੱਧ ਕਿੰਨਾ ਹੋਣਾ ਇਸ ਸਭ?
ਦੁੱਧ ਛੇ ਤੋਂ ਉੱਤੇ ਆ ਬਾਈ, ਸੱਤ ਤੋਂ ਘੱਟ ਆ, ਬਸ ਸਾਢੇ ਛੇ ਮੰਨ ਕੇ ਆ ਜੀ ਅਗਲਾ।
ਠੀਕ ਹੈ, ਬਣੀ ਤਾਂ ਹੈ ਨਹੀਂ ਹਜੇ ਇਹ।
ਨਾ ਬਣੀ ਨਹੀਂ ਬਾਈ।
ਠੀਕ ਹੈ।
ਤੇ ਮਗਰਲੇ ਸਾਨੂੰ ਤਿੱਲ ਆ ਬਾਈ, ਪਰਲੇ ਪਾਸੋਂ ਆ, ਪਰਲੇ ਪਾਸੋਂ ਬਾਈ।
ਕਿਹੜੇ ਥਣ ਤੋਂ? ਬਹਿਣੀ ਤੋਂ ਦੂਜੇ ਪਾਸੇ ਵਾਲਾ।
ਹਾਂ ਹਾਂ, ਆ ਤਿੱਲ ਆ। ਹਾਂ,
ਠੀਕ ਹੈ ਬਾਈ। ਤਿੰਨ ਥਣ ਚੱਲਦੇ ਨੇ, ਦੁੱਧ ਛੇ ਤੋਂ ਬਾਹਰ ਆ, ਸੱਤ ਤੋਂ ਬਾਈ ਕਹਿੰਦਾ ਘੱਟ ਆ। ਇੱਕ ਥਣ ਤੋਂ ਤਿੱਲ ਆ ਗਈ ਪਿਛਲੇ ਤੋਂ। ਤੇ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੋਰਿਓ ਬਾਈ। ਮਗਰ ਬੱਚਾ ਵੱਛਾ ਗਾ, ਕੱਦ ਦਰਮਿਆਨਾ ਗਾ, ਜ਼ਿਆਦਾ ਕੱਦ ਨਹੀਂ ਹੈਗਾ, ਬੇਲ ਬੂਲ ਕਾਫੀ ਹੈਗੀ, ਪ੍ਰਿੰਟ ਪ੍ਰਿੰਟ ਚੰਗਾ ਗਾ, ਬਾਕੀ ਕੱਦ ਦਰਮਿਆਨਾ ਗਾ। ਮੋੜ ਲਿਓ ਬਾਈ।
ਜਿਵੇਂ ਮਰਜ਼ੀ ਚੋਈ ਜਾਵੇ ਅਗਲਾ ਬਾਈ, ਬੇਫਿਕਰ।
ਠੰਡੀ ਸੀਲ ਫੁੱਲ ਆ।
ਹਾਂਜੀ।
ਬੰਨ ਲਓ ਬਾਈ। ਕੱਦ ਆਪਾਂ ਫੇਰ ਕਹਿੰਦੇ ਆ ਬਾਈ ਦਰਮਿਆਨਾ ਗਾ, ਮਗਰ ਬੱਚਾ ਵੱਛਾ ਗਾ। ਤੇ ਬਾਈ ਗਗਨ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ,
ਇਹਦਾ ਬਾਈ ਰੇਟ ਤੇਰਾਂ ਹਜ਼ਾਰ ਆ।
ਕੋਈ ਮਾਨਤਾ?
ਮਾਨਤਾਨ ਕਰ ਦਾਂਗੇ ਬਸ, ਮਾਨਤਾਨ ਹੀ ਹੋਊ ਜੀ ਜੋ ਜਾਇਜ਼ ਜੀ ਕਿਹਾ ਆਪਾਂ।
ਠੀਕ ਹੈ। ਕੋਈ ਵੀ ਦੋ ਟਾਈਮ ਜਾਂ ਤਿੰਨ ਟਾਈਮ ਚਵਾਈ ਕਰ ਸਕਦਾ।
ਹਾਂ, ਉਹ ਆਪਦਾ ਚੋ ਕੇ ਲੈ ਜਾਏ ਜੀ।
ਠੀਕ ਹੈ। ਦੋਨੇ ਨਗਾਂ ਦੇ ਵਿੱਚੋਂ ਬਾਈ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਗਗਨ ਦੇ ਨਾਲ ਸੰਪਰਕ ਕਰ ਲਿਓ, ਨੰਬਰ ਬਾਈ ਦਾ ਟਾਈਟਲ ਦੇ ਵਿੱਚ ਚੱਲੀ ਜਾਂਦਾ ਗਾ। ਤੇ ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਵੀਡੀਓ ਕਰਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।